ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਬਾਈ ਹਰਵੇਲ ਸਿੰਘ ਦੇ ਫਾਰਮ ਤੇ। ਸੋ ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਡੇਅਰੀ ਫਾਰਮਿੰਗ ਦੇ ਨਾਲ ਇੱਕ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਡੇਲੀ ਰੂਟੀਨ ਦੇ ਵਿੱਚ ਦੋਸਤੋ ਪਸ਼ੂ ਆਉਂਦੇ ਆ। ਤੇ ਅੱਜ 9 ਨਵੰਬਰ ਨੂੰ ਦੋਸਤੋ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਕੋਈ ਮਾਰਨਿੰਗ ਦੇ 10:30 ਕੁ ਵਜੇ ਦਾ ਹੈਗਾ। ਸੋ ਆਓ ਕਰਦੇ ਆ ਗੱਲਬਾਤ ਬਾਈ ਹਰਵੇਲ ਸਿੰਘ ਦੇ ਨਾਲ, ਪੁੱਛਦੇ ਆ ਕੀ ਡਿਟੇਲ ਆ। ਅੱਜ ਪਸ਼ੂ ਦੋਸਤੋ ਨਵੇਂ ਨਵੇਂ ਕਿਹੋ ਜਿਹੇ ਆਏ ਆ। ਸੋ ਪੂਰਾ ਕੱਲੇ ਕੱਲੇ ਪਸ਼ੂ ਖੋਲ ਕੇ ਤੋੜ ਕੇ ਦੁੱਧ ਰੇਟ ਭਾਅ ਪੜਤਾ ਬਿਲਕੁਲ ਆਪਾਂ ਵੀਡੀਓ ਦੇ ਵਿੱਚ ਕਰ ਦਿਆਂਗੇ। ਸੋ ਫਸਟਲੀ ਇੱਕ ਰਿਕਵੈਸਟ ਇਹ ਵੀ ਹੁੰਦੀ ਹੈ ਦੋਸਤੋ, ਜਿਹੜਾ ਪਸ਼ੂ ਪਸੰਦ ਆਊਗਾ ਤੁਹਾਨੂੰ 2 ਟਾਈਮ ਚੋਲੋ, 3 ਟਾਈਮ ਚੋਲੋ, ਠੀਕ ਹੈ ਜੀ। ਨਰਕ ਪਰਖ ਆਪਣੀ ਜ਼ਰੂਰ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ। ਆਓ ਕਰਦੇ ਹਾਂ ਜਾਣਕਾਰੀ ਸਾਂਝੀ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਚੈਨਲ ਨੂੰ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ ਵੀਰ ਜੀ, ਵਧੀਆ, ਠੀਕ ਠਾਕ ਜੀ।
ਵਧੀਆ, ਕਿਰਪਾ ਵਾਹਿਗੁਰੂ ਦੀ।
ਹੋਰ ਬਾਈ ਹਰਵੇਲ ਸਿੰਘ ਕਿਵੇਂ ਕੰਮ ਕਰ?
ਬਸ ਵਧੀਆ ਚੱਲੀ ਜਾਂਦਾ ਵੀਰ ਜੀ, ਬਹੁਤ ਵਧੀਆ।
ਠੀਕ ਹੈ ਜੀ, ਬਹੁਤ ਵਧੀਆ ਜੀ।
ਹੋਰ ਠੀਕ ਠਾਕ ਪਰਿਵਾਰ?
ਅੱਛਾ ਹਰਵੇਲ ਬਾਈ, ਅੱਜ ਪਸ਼ੂ ਕਿੰਨੇ ਦਿਖਾਉਣੇ ਆ ਫਿਰ?
ਸੰਧੂ ਸਾਹਿਬ ਅੱਜ 3 ਮੱਝਾਂ ਦਿਖਾਵਾਂਗੇ।
ਹਾਂਜੀ
2 ਨੀਲੀ ਦੀਆਂ ਵਾ, ਇੱਕ ਮੋਹਰਾ ਦੀ ਆ, ਇੱਕ ਨੀਲੀ ਦਾ ਕੱਟਾ ਵਾ।
ਹਾਂਜੀ, ਠੀਕ ਹੈ ਜੀ।
ਤੇ ਜਿਹਦੇ ਵਿੱਚੋਂ ਤਿੰਨੇ ਸੂਈਆਂ ਸਵਾਈਆਂ ਨੇ, ਤਾਂ ਪਿੱਛੇ ਜਿਹੜੇ ਦੋਨੇ ਨੀਲੀ ਦੇ ਕੱਟੇ ਨੇ ਇਹਨਾਂ ਦੇ।
ਆਹ ਮਗਰ ਦੋਨੋਂ ਮੇਲ ਕਾਫ ਆ, ਨੀਲੀ ਰਾਵੀ ਦੇ ਆ ਵੇਖੋ, ਠੀਕ ਹੈ ਜੀ, ਨੀਲੀ ਰਾਵੀ ਦੇ ਵਿੱਚ ਮਗਰ ਕੱਟੇ ਆ। ਤੇ ਆਓ ਕਰਦੇ ਆ ਜਾਣਕਾਰੀ ਸਾਂਝੀ। ਪਹਿਲੇ ਨੰਬਰ ਤੋਂ ਇਸ ਝੋਟੀ ਤੋਂ ਕਰ ਲਈਏ ਜੀ।
ਸੰਧੂ ਸਾਹਿਬ ਦੂਜੇ ਸੂਏ ਸੂਈ ਆ।
ਹੂੰ
ਸੂਈ ਨੂੰ ਅੱਜ ਕਰੀਬ ਸਮਾਂ ਜਿਹੜਾ ਕੋਈ 7-8 ਦਿਨ ਹੋ ਗਏ ਆ।
ਹੂੰ
ਪਿੱਛੇ ਉਹ ਕੱਟਾ ਪਰਲੇ ਵਾਲਾ
ਲਓ ਜੀ, ਮਗਰ ਮੇਲ ਕਾਫ ਆ ਦੋਸਤੋ, 7-8 ਦਿਨ ਦੀ ਝੋਟੀ ਸੂਈ ਆ।
ਤੇ
ਪਰਲਾ ਪਰਲਾ ਬੱਚਾ।
ਪਰਲਾ ਏ।
ਲਓ ਜੀ, ਆਹ ਜਿਹੜਾ ਦੋਸਤੋ ਮੇਲ ਕਾਫ ਪਹਿਲੇ ਨੰਬਰ ਤੇ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾਉਣੀ ਆ, ਨੀਲੀ ਦੀ ਝੋਟੀ ਆ ਤੇ ਮਗਰ ਨੀਲੀ ਦਾ ਮਗਰ ਕੱਟਾ ਹੈਗਾ, ਠੀਕ ਆ। ਸਟੇਟ ਬਿਲਕੁਲ ਪਟਾ, ਅੱਖ ਬਿੱਲੀ ਮਣਕੀ, ਮਗਰ ਕੱਟਾ ਬਹੁਤ ਸੋਹਣਾ, ਠੀਕ ਆ। ਨੀਲੀ ਦਾ ਮਗਰ ਕੱਟਾ ਤੇ ਆਪ ਵੀ ਝੋਟੀ ਆ, ਨੀਲੀ ਦਾ ਪੱਖ ਪੂਰਾ ਤੁਸੀਂ ਆ ਵੇਖੋ, ਠੀਕ ਆ।
ਬਹੁਤ ਸੋਹਣੀ ਸੰਧੂ ਸਾਹਿਬ ਨੀਲੀ ਦੀ ਆ।
ਤੇ ਕਿੰਨਾ ਕੁ ਟਾਈਮ ਹਰਵੇਲ ਸਿੰਘ ਹੋ ਗਿਆ ਨੂੰ ਸੂਈ ਨੂੰ?
ਸੂਈ ਨੂੰ ਸੰਧੂ ਸਾਹਿਬ ਅੱਜ 10 ਤੋਂ ਅੰਦਰ ਹੀ ਹੋਣਗੇ ਦਿਨ, ਤੇ ਕਰੀਬ 8 8.5 ਲੀਟਰ ਜਿਹੜਾ ਇਹਦੇ ਥੱਲੇ ਇਸ ਟਾਈਮ ਦੁੱਧ ਰੈਡੀ ਆ।
10 ਤੋਂ ਅੰਦਰ। ਠੀਕ ਹੈ ਜੀ,
ਕਰੀਬ 10 ਲੀਟਰ ਦੀ ਜਿਹੜੀ ਚੁਆਈ ਨਾਰਮਲ ਇਹ ਕਰਾਊਗੇ।
ਠੀਕ ਹੈ ਜੀ। ਆਹ ਲਓ, ਠੀਕ ਹੈ ਜੀ, 8 ਕੁ ਲੀਟਰ ਜਿਹੜਾ ਦੋਸਤੋ ਅੱਜ ਰੈਡੀ ਆ, ਕੋਈ 9 10 10 ਲੀਟਰ ਦੇ ਵੀਰਾਂ ਦਾ ਵੀ ਚਵਾਈ ਕਰਾਊਗੀ ਝੋਟੀ। ਸੋ ਬਾਹਰ ਤਸੱਲੀ ਨਾਲ ਤੋੜ ਕੇ ਤੁਹਾਨੂੰ ਦਿਖਾਉਣੇ ਆ।
ਬਾਕੀ ਸੰਧੂ ਸਾਹਿਬ ਪਤਾ ਨਹੀਂ ਹੁੰਦਾ ਪਸ਼ੂ ਦਾ ਕਿੰਨਾ ਚੁਆ ਜੇ, ਪਰ ਆਪਾਂ ਉਹਨਾਂ ਕੀ ਜਿੰਨਾ ਕੁ ਆਪਣੇ ਘਰੇਲੂ ਸੇਵਾ ਹੁੰਦੀ ਆ ਤਾਂ ਇੰਨਾ ਕੀ ਪਸ਼ੂ ਜਿਹੜੇ ਦੁੱਧ ਚੋ ਪਾਉਂਦੇ ਆਪਾਂ।
ਤੇ ਹਾਂਜੀ ਬਿਲਕੁਲ ਜੀ। ਤੇ
ਬਾਕੀ ਕੋਈ ਚੰਗਾ ਬਰੀਡਰ ਸਾਂਭ ਵਾਲਾ ਬੰਦਾ ਹੋ ਜੇ ਤਾਂ ਵੱਧ ਵੀ ਚੁਆਈ ਕਰ ਸਕਦਾ।
ਹਾਂਜੀ, ਝੋਟੀ ਹਰਵੇਲ ਪਹਿਲਾਂ ਨਹੀਂ ਸੂਈ ਨਾ ਇਹ?
ਨਹੀਂ ਸੰਧੂ ਸਾਹਿਬ, ਦੂਜੇ ਸੂਏ ਆ।
ਦੂਜੇ ਸੂਏ ਆ। ਲਓ ਜੀ, ਦੂਜੇ ਸੂਏ ਆ ਝੋਟੀ।
ਪਰ ਜਿਹੜੀ ਇਹਦੀ ਦੇਖਾ ਲੁੱਕ ਆ ਉਹ ਪਹਿਲਣ ਵਾਲੀ ਆ।
ਦੂਜੇ ਸੂਏ ਝੋਟੀ ਆ ਦੋਸਤੋ, ਤੇ ਪੰਜਵੇਂ ਛੇਵੇਂ ਦਿਨ ਦੇ ਵਿੱਚ, ਠੀਕ ਆ।
ਬਹੁਤ ਸ਼ੌਕੀਨ ਆ,
ਆਹ ਲਓ ਜੀ, ਆਹ ਰੋਕਿਓ ਜੀ।
ਚੰਗੀ ਸ਼ੌਕੀਨ ਆ, ਸੋਹਣੀ ਆ।
ਹਾਂਜੀ ਹਾਂਜੀ ਹਾਂਜੀ, ਆਹ ਲਓ,
ਥਣ ਦੀ
ਆਹ ਦੇਖੋ ਜੀ, ਠੀਕ ਆ। ਸੋ ਬਿਲਕੁਲ ਫੇਸ ਕੁਆਲਿਟੀ ਕਾਫੀ ਸੋਹਣੀ ਆ, ਠੀਕ ਆ ਜੀ। ਫੇਸ ਕੁਆਲਿਟੀ ਬਹੁਤ ਜ਼ਿਆਦਾ ਬੈਸਟ ਆ।
ਬਿਲਕੁਲ ਨੀਲੀ ਅੱਖ ਬਿਲਕੁਲ।
ਬਿਲਕੁਲ ਗੁਲਾਈ ਦੇ ਵਿੱਚ ਸਿੰਗ, ਅੱਖ ਬਿੱਲੀ ਮਣਕੀ ਆ, ਨਾਸ ਵੀ ਇੱਕ ਪਾਸੇ ਠੋਡੀ, ਨਾਸ ਬਿਲਕੁਲ ਬੱਗੀ ਆ, ਠੀਕ ਆ ਜੀ। ਤੇ 8 ਕਿਲੋ ਤੇ ਹੁਣ ਚੱਲਦੀ ਪਈ ਹਰਵੇਲ ਸਿੰਘ ਜਿਹੜਾ ਬਿਲਕੁਲ।
8 8.5 ਲੀਟਰ ਤੇ ਹੁਣ ਚੱਲਣ ਦੀ ਆ।
ਠੀਕ ਹੈ ਭਰਾ।
10 ਦੀ ਤਾਂ ਨਾਰਮਲ ਚਵਾਈ ਇਹ ਕਰਾਊਗੀ।
ਲਓ ਜੀ, ਸੋ 10 ਕੁ ਲੀਟਰ ਵੀਰਾਂ ਦਾ ਵੀ ਨਾਰਮਲ ਚਵਾਈ ਕਰਾ ਦੂਗੀ। ਥਣ ਭਾਂਡਾ ਵੇਖ ਕੇ ਵੀ ਦੋਸਤੋ ਲੱਗਦਾ ਹੈ ਵਖਾਲਾ ਸੋਹਣਾ, ਠੀਕ ਆ। ਤੇ ਆਹ ਕਰੋ ਚੈੱਕ, ਧਾਰਾਂ ਧੂਰਾਂ ਦੇ ਬਰਾਬਰ ਬਿਲਕੁਲ।
ਬਿਲਕੁਲ ਸੰਧੂ ਸਾਹਿਬ, ਚਵਾਈ ਇੱਕ ਨੰਬਰ ਆ।
ਅੱਛਾ ਜੀ,
ਚਵਾਈ ਬਹੁਤ ਵਧੀਆ, ਨਾ ਭੂਰ ਨਾ ਛੱਟਾ, ਕੋਈ ਵਾਧ ਘਾਟ ਨਹੀਂ।
ਠੀਕ ਹੈ ਜੀ,
ਇਹ ਚੀਜ਼ ਦੀ ਸੰਧੂ ਸਾਹਿਬ ਆਪਣੀ ਗਰੰਟੀ ਰਹੂਗੀ, ਕੋਈ ਵਾਧ ਘਾਟ ਭੂਰ ਛੱਟੇ ਦੀ।
ਠੀਕ ਹੈ ਜੀ, ਠੀਕ ਆ। ਤੇ ਦੋਸਤੋ ਤਸੱਲੀ ਆ ਹਰ ਪਾਸਿਓਂ, ਠੀਕ ਆ ਜੀ। ਚਵਾਈ ਇੱਕ ਨੰਬਰ ਆ, ਬਾਕੀ ਥਣ ਤੁਸੀਂ ਦੇਖ ਹੀ ਰਹੇ ਜੇ ਸਾਹਮਣੇ ਬਿਲਕੁਲ।
ਜੇ ਕਿਸੇ ਨੇ ਆਨਲਾਈਨ ਵੀ ਸੌਦਾ ਕਰਨਾ ਹੋਵੇ ਕਰ ਸਕਦਾ।
ਤੇ ਕਿੰਨਾ ਮੁੱਲ ਕਰਾਂਗੇ ਬਾਈ ਇਹਦਾ?
ਆ ਸੰਧੂ ਸਾਹਿਬ, ਇਹਦਾ 63,000 ਰੁਪਈਆ ਚੋਂ ਮਾਨਤਾਨ ਕਰ ਦਾਂਗੇ।
63,000 ਚੋਂ।
ਬਿਲਕੁਲ
ਲਓ ਜੀ, 63,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ।
ਚੰਗੀ ਸੋਹਣੀ ਵਾਧੇ ਬੰਦੀ ਝੋਟੀ ਆ ਆਉਣ ਵਾਲੇ।
ਤੇ ਬਿਲਕੁਲ ਨਵੀਂ ਝੋਟੀ ਆ, ਠੀਕ ਆ। ਸੋ ਸੂਬਾ ਦੂਜਾ ਦੱਸ ਹੀ ਦਿੱਤਾ ਤੁਹਾਨੂੰ, ਬਾਕੀ ਥਣ ਤੁਹਾਨੂੰ ਵੇਖ ਲਓ ਪੂਰੀ ਵੰਡ ਵੁੰਡ।
ਸੰਧੂ ਸਾਹਿਬ, ਝੋਟੀ ਪਤਾ ਕਿ ਝੋਟੀ ਉੱਪਰ ਆ, ਚਲੋ ਆਪਾਂ ਨੂੰ ਜਾਇਜ਼ ਰੇਟ ਬਣੀ, ਆਪਾਂ ਵੀ ਉੱਥੇ ਸੇਲ ਕਰਨ ਦੇ
ਹਾਂਜੀ, ਠੀਕ ਹੈ ਭਰਾ। ਲਓ ਵੀ ਦੋਸਤੋ, ਇਹ ਪਹਿਲੇ ਨੰਬਰ ਤੇ ਝੋਟੀ ਦਿਖਾਤੀ ਆ, ਸੋ ਜਰੂਰ ਤੁਸੀਂ ਹੱਥ ਪਾ ਲਿਓ, ਭਾਅ ਪੜਤਾ ਜਾਇਜ਼ ਆ, ਵਾਜਬ ਰੇਟ ਆ, ਠੀਕ ਆ। ਅਗਲੇ ਬੰਨੇ ਇੱਕ ਮੱਝ ਆ ਗਈ ਆ।
ਆ।
ਹਰਵੇਲੇ ਦਾ ਕੀ ਵੇਰਵਾ?
ਸੰਧੂ ਸਾਹਿਬ, ਇਹ ਚੌਥੇ ਸੂਏ ਸੂਈ ਆ, ਪਿੱਛੇ ਇਹਦੇ ਕੱਟਾ ਵਾ।
ਇਹਦੇ ਮਗਰ ਵੀ ਕੱਟਾ।
ਹਾਂਜੀ,
ਲਓ ਜੀ, ਇਹਦੇ ਮਗਰ ਵੀ ਮੇਲ ਕਾਫ ਆ, ਕੱਟਾ ਨੀਲੀ ਰਾਵੀ ਦੇ ਵਿੱਚ ਮਗਰ ਕੱਟਾ।
ਨੀਲੀ ਦੀ ਮੱਝ ਆ। ਦੁੱਧ ਇਹਦੇ ਥੱਲੇ ਇਸ ਟਾਈਮ ਜਿਹੜਾ 10 10.5 ਲੀਟਰ ਜਿਹੜਾ ਰੈਡੀ ਆ।
ਤੇ ਆਪ ਵੀ ਠੀਕ ਹੈ ਜੀ,
ਚੋਣ ਬਹੁਤ ਵਧੀਆ
ਠੀਕ ਹੈ ਜੀ। ਸੂਆ ਚੌਥਾ, 10 ਕਿਲੋ ਦੁੱਧ ਹਾਜ਼ਰ ਆ। ਦਿਨ ਇਹਨੂੰ ਵੀ ਤਕਰੀਬਨ ਹਫ਼ਤੇ ਦੇ ਅੰਦਰ ਬਾਹਰ ਹੀ ਆ, ਠੀਕ ਹੈ ਜੀ।
ਆ, ਹਫਤੇ ਦੇ ਅੰਦਰ ਬਾਹਰ ਹੋ ਗਏ।
ਹਫ਼ਤੇ ਦੇ ਅੰਦਰ ਬਾਹਰ ਹੀ ਸਮਾਂ ਹੋ ਗਿਆ ਦੋਸਤੋ ਇਹਨੂੰ ਵੀ ਸੂਈ ਨੂੰ। ਤੇ ਸੂਆ ਚੌਥਾ ਮੰਨ ਕੇ ਤੁਸੀਂ ਜਿਹੜੀ ਇਹ ਲੈ ਕੇ ਜਾ ਸਕਦੇ ਜੀ, ਠੀਕ ਆ।
ਸੰਧੂ ਸਾਹਿਬ, ਚੋਣ ਤਾਂ ਇੰਨੀ ਕੁ ਵਧੀਆ ਨਾ ਵੀ ਲੋੜ ਤੋਂ ਵੱਧ, ਉਂਗਲ ਵਰਗੀ ਧਾਰ ਆ, ਕੋਈ ਭੂਰ ਛੱਟਾ ਨਹੀਂ,
ਹਾਂ, ਠੀਕ ਹੈ ਜੀ। ਸੋ ਬਿਲਕੁਲ ਪਤਲੇ ਪਿੰਡੇ ਦੀ ਆ ਦੋਸਤੋ, ਬਾਡੀ ਬਣਤਰ ਬਹੁਤ ਸੋਹਣੀ ਆ। ਹਾਈਟ ਕੋਈ ਵੀਰ ਮੀਡੀਅਮ ਮੰਨ ਕੇ ਸੌਦਾ ਕਰ ਲੇ।
ਭਾਰੇ ਪੱਲੇ ਦੀ ਆ,
ਇੱਕ ਪਾਸੇ ਟੇਢੇ ਕੱਟ ਤੇ 10 ਕਿਲੋ ਧਾਰਾਂ ਮੌਜੂਦ ਆ।
ਭਾਰਾ ਪੱਲਾ, ਬਿਲਕੁਲ ਅੱਖ ਨੀਲੀ, ਬਿਲਕੁਲ ਲਾਲ ਘੋਲ ਗਿਆ ਸਾਈਡਾਂ ਤੋਂ।
ਠੀਕ ਹੈ ਜੀ, ਹਾਂ ਤੇ ਠੀਕ ਆ। ਸੋ 10 ਕਿਲੋ ਧਾਰਾਂ ਇਹਦੇ ਥੱਲੇ ਮੌਜੂਦ ਆ ਦੋਸਤੋ, 6-7 ਦਿਨਾਂ ਦੀ ਸੂਈ ਆ, ਮਗਰ ਮੇਲ ਕਾਫ ਆ। ਸੋ ਚੋ ਕੇ ਪਸਮਾ ਕੇ ਕੋਈ ਵੀਰ ਆਪਦੀ ਤਸੱਲੀ ਕਰ ਲੇ, ਠੀਕ ਆ ਜੀ।
ਤੇ ਚਵਾਈ ਚ ਵੀ ਚੰਗੀ, ਭੂਰ ਛੱਟਾ ਤਾਂ ਨਹੀਂ ਕੋਈ?
ਬਹੁਤ ਵਧੀਆ ਸੰਧੂ ਸਾਹਿਬ, ਕਿ ਦੋਨਾਂ ਮੱਝਾਂ ਦੇ, ਤਿੰਨਾਂ ਪਸ਼ੂਆਂ ਦੇ ਕਿਸੇ ਦੇ ਵੀ ਕੋਈ ਪੂਰ ਛੱਟਾ ਨਹੀਂ ਆ।
ਠੀਕ ਹੈ ਜੀ, ਐਨ ਇੱਕ ਨੰਬਰ ਬਿਲਕੁਲ।
ਚਵਾ ਸਾਰਿਆਂ ਨੂੰ ਇੱਕ ਤੋਂ ਇੱਕ ਵਧੀਆ ਲੱਗਿਆ, ਇੱਕ ਨੰਬਰ ਬਿਲਕੁਲ। ਸੰਧੂ ਸਾਹਿਬ, ਆਨਲਾਈਨ ਵੀ ਕਿਸੇ ਨੇ ਸੌਦਾ ਕਰਨਾ ਹੋਵੇ ਤਾਂ ਕਰ ਸਕਦਾ।
ਹਾਂ, ਤੇ ਕਿੰਨਾ ਮੁੱਲ ਹਰਵੇਲ ਸਿੰਘ ਦਾ?
ਇਹ ਸੰਧੂ ਸਾਹਿਬ ਆਪਾਂ ਛੋੜ ਹੀ ਕਰਾਂਗੇ, 58,500 ਮੁੱਲ ਆ, 500 ਰੁਪਏ ਛੋੜੂ, 58,000 ਦੀ ਮੱਝ ਦੇਵਾਂਗੇ।
ਹਾਂ,
10 ਲੀਟਰ ਦੁੱਧ ਕੋਈ 2 ਟਾਈਮ ਚਵਾਈ ਕਰੇ, 3 ਟਾਈਮ ਕਰੇ, ਬਿਲਕੁਲ ਲੈ ਦੇ।
58 ਦੀ। ਠੀਕ ਹੈ, 58,000 ਦੀ। ਠੀਕ ਹੈ ਜੀ, 58,000 ਦੀ ਲੈ ਤੇ ਆ ਦੋਸਤੋ, ਠੀਕ ਆ। ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਦੁੱਧ ਵਾਲੀ ਮੈਂ ਆ, 9 10 10 ਕਿਲੋ ਹੁਣ ਜਿਹੜਾ ਬਿਲਕੁਲ ਮੌਜੂਦਾ ਟਾਈਮ ਚੱਲਣ ਡਿਆ। ਕੋਈ ਅੱਗੇ ਚੰਗੀ ਸੇਵਾ ਤੋਂ ਤੁਸੀਂ ਕੋਈ ਜਿੰਨਾ ਵੀ ਵਧਾ ਸਕਦੇ ਜੀ ਦੁੱਧ, ਠੀਕ ਆ ਜੀ।
ਸੰਧੂ ਸਾਹਿਬ, ਇਹ ਮੱਝ ਚੌਥੇ ਸੂਏ ਆ, ਬੱਚਾ ਮਰ ਗਿਆ ਵਾ।
ਹਾਂਜੀ, ਠੀਕ ਹੈ ਜੀ।
ਸੂਈ ਨੂੰ ਅੱਜ ਕਰੀਬ ਇਹਨੂੰ ਸਮਾਂ ਅੱਜ 13-14 ਦਿਨ ਆ।
ਹਾਂ,
ਦੁੱਧ ਇਹਦੇ ਥੱਲੇ ਕੋਈ 8 ਲੀਟਰ ਕਰੀਬ ਜਿਹੜਾ ਰੈਡੀ ਆ,
8 ਲੀਟਰ ਹੈਗਾ।
8 ਲੀਟਰ ਹੈਗਾ। ਚੋਣ ਬਹੁਤ ਵਧੀਆ ਪਹਾੜੇ ਵੰਡੇ ਤੇ ਮਿਲਦੀ ਆ, ਚੌਥੇ ਸੂਏ ਆ।
ਹਾਂ, ਲਓ ਜੀ, ਚੌਥਾ ਸੂਆ ਇਸ ਮੱਝ ਦਾ ਹੈ, ਬਿਨ ਬੱਚਿਓਂ ਆ, ਬੱਚਾ ਮਰ ਗਿਆ ਸੀਗਾ।
ਬਾਕੀ ਸਾਂਭ ਸੰਭਾਲ ਤੋਂ ਗਈ ਆ,
14 ਕੁ ਦਿਨਾਂ ਦੀ ਸਾਰੀ ਸੂਈ ਆ। ਸੋ ਹਾਂ, ਕਈ ਨਾ ਪਸ਼ੂ ਦੋਸਤੋ ਦਰਮਿਆਨੇ ਸੇਵਾ ਸਾਂਭ ਵਾਲੇ ਘਰੋਂ ਵੀ ਨਿਕਲਦੇ ਆ, ਤੇ ਉਹ ਆਪਾਂ ਥੋੜਾ ਜਿਹਾ ਇਹਦੇ 'ਚ ਵੇਖ ਸਕਦੇ ਹਾਂ ਵੀ ਲਿਸਪਨ ਤਾਂ ਥੋੜਾ ਜਿਹਾ ਹੈਗਾ ਹੀ ਆ, ਠੀਕ ਆ।
ਸਾਂਭ ਸੰਭਾਲ ਤੋਂ ਥੋੜੀ ਟੁੱਟੀ ਆ, ਪਰ ਚਾਲ ਢਾਲ ਬਹੁਤ ਵਧੀਆ।
ਤੇ ਬਾਕੀ ਮੱਝ ਜਿੰਨੀ ਆ ਪ੍ਰੋਪਰ ਤੁਹਾਡੇ ਸਾਹਮਣੇ ਆ, ਵੱਡੇ ਢਾਂਚੇ ਢੂੰਚੇ ਦੇ ਵਿੱਚ ਆ, ਬਿਲਕੁਲ ਪਤਲੇ ਪਿੰਡੇ ਦੀ, ਠੀਕ ਆ। ਬਾਕੀ ਫੇਸ ਕੁਆਲਿਟੀ ਥਣਾ ਥੁਣਾ ਦੀ, ਬਾਕੀ ਥਣ ਥੁਣ ਪ੍ਰੋਪਰ ਚਾਰੇ।
ਸੰਧੂ ਸਾਹਿਬ, ਚਾਰੇ ਥਾਂ ਚਵਾਈ ਇੱਕੋ ਜੀ, ਚੋਣ ਵੀ ਬਹੁਤ ਵਧੀਆ।
ਹਾਂ, ਠੀਕ ਹੈ ਜੀ,
ਬਾਕੀ ਜਿਹੜਾ ਇਹਦਾ ਤੋਰਾ ਚਾਲ ਚੂਲ ਬਿਲਕੁਲ
ਠੀਕ ਹੈ ਜੀ। ਅੱਛਾ, 10 ਕਿਲੋ ਹੁਣ ਬਿਲਕੁਲ ਜਿਹੜਾ ਕਿਸੇ ਭੈਣ ਭਰਾ ਨੂੰ ਚਵਾ ਦੇਣਾ।
ਨਹੀਂ ਨਹੀਂ ਸੰਧੂ ਸਾਹਿਬ, ਆ 8 ਕਿਲੋ, 8 ਕਿਲੋ ਜੀ
8, ਸੌਰੀ ਦੋਸਤੋ, 8 ਕਿਲੋ ਦੁੱਧ ਜਿਹੜਾ ਹੈ ਕਿਸੇ ਵੀਰ ਨੇ ਚੋ ਲੈਣਾ, ਠੀਕ ਹੈ। 8 ਕਿਲੋ ਧਾਰਾਂ ਬਿਲਕੁਲ ਇਹਦੇ ਥੱਲੇ ਮੌਜੂਦ ਆ। ਸੋ ਕੋਈ ਵੀਰ ਆਪਦੀ ਨਰਕ ਪਰਖਾ ਤਸੱਲੀ ਕਰੇ।
ਬਸ। ਇੱਕ ਸੰਧੂ ਸਾਹਿਬ ਫਿੱਕੀ ਫਿੱਕੀ ਆ, ਇਹਦੀ ਕੁਆਲਿਟੀ 'ਚ ਕੋਈ ਫਰਕ ਨਹੀਂ,
ਹਾਂ ਬਿਲਕੁਲ ਜੀ।
ਬਿਲਕੁਲ ਪੱਠਾ ਡੱਕਾ ਬਿਲਕੁਲ ਓਕੇ।
ਲਓ ਜੀ,
ਬਾਕੀ ਸੰਧੂ ਸਾਹਿਬ ਰੇਟ ਬਹੁਤ ਜਾਇਜ਼ ਆ।
ਕਿੰਨਾ ਮੁੱਲ ਕਰਦੇ ਆ ਜੀ?
ਸੰਧੂ ਸਾਹਿਬ 36,500, 36,500 ਵਿੱਚੋਂ ਮਾਨਤਾਨ ਵੀ ਹੋ ਜੂ।
ਹੈ ਜੀ, 36.5।
ਹਾਂਜੀ,
ਠੀਕ ਹੈ ਭਰਾ, 36,500 ਦੀ ਦੋਸਤੋ ਇਹ ਦਿੱਤੀ ਜਾਊਗੀ ਮੱਝ, ਠੀਕ ਆ। ਸੋ ਦੁੱਧ 8 ਕਿਲੋ ਆ, ਆਪਦੀ ਵੈਰੀਫਾਈ ਤੁਸੀਂ ਕਰ ਲਿਓ ਚੋ ਕੇ।
ਬਾਕੀ ਦੋਨੇ ਟਾਈਮ
ਬਾਕੀ ਇਹਨਾਂ ਰੇਟ ਦੋਸਤੋ ਹੈ ਵੀ ਜਾਇਜ਼ ਆ। ਬਾਕੀ ਜੇਕਰ ਵੀਰ ਦੱਸਣ ਦੇ 15-14 ਦਿਨਾਂ ਦੀ ਸੂਈ ਆ, ਉਸ ਅਕੋਰਡਿੰਗ ਦੇਖੀਏ ਮੈਲੇ ਮੂਲੇ ਚੱਲਣਾ ਪਸ਼ੂ ਨੇ, ਜੇਕਰ ਤਾਜ਼ਾ ਪਸ਼ੂ ਆ ਤੇ ਕੋਈ ਮਹਿੰਗਾ ਨਹੀਂ ਹੈਗਾ। ਬਾਕੀ ਅੱਜ ਦੇ ਹਿਸਾਬ ਨਾਲ ਵੇਖੀਏ, ਠੀਕ ਆ ਜੀ।
ਸੰਧੂ ਸਾਹਿਬ ਅੱਜ ਦੇ ਹਿਸਾਬ ਨਾਲ ਮੰਨ ਕੇ ਚਲੋ 2 ਨੰਬਰ ਦੇ ਵਿੱਚ ਵੀ ਆਪਾਂ ਗੱਲ ਕਰੀਏ, 25-30 ਹਜ਼ਾਰ ਦਾ ਪਸ਼ੂ ਤਾਂ ਨਾਰਮਲ ਆ।
ਹਾਂਜੀ, ਹਾਂ, ਲਓ ਜੀ, ਠੀਕ ਆ।
ਫਿਰ ਥਣ ਹਵਾਨੇ ਦੀ ਬਿਲਕੁਲ ਸਾਫ਼ ਆ।
ਅੱਛਾ, ਅਗਲੇ ਪਾਸੇ ਆਪਣੇ ਕੋਲ ਆ ਗਿਆ।
ਸੰਧੂ ਸਾਹਿਬ ਇਹ ਕੱਟਾ ਆ ਗਿਆ ਟੇਢੇ ਕੱਟ 'ਚ ਬਿਲਕੁਲ।
ਹੂੰ
ਇਹਦੀ ਤੁਸੀਂ ਅੱਖ ਚੈੱਕ ਕਰਾਓ, ਬਿਲਕੁਲ ਟੇਢਾ ਕੱਟ, ਬਿਲਕੁਲ ਛੋਟੀ ਸਿੰਗੀ, ਚੰਗੀ ਬਰੀਡ ਦਾ, ਯਾਨੀ ਕਿ
ਹੂੰ ਲਓ ਜੀ, ਬਿਲਕੁਲ ਛੋਟਾ ਸਿੰਗ ਦੋਸਤੋ, ਸਿੰਗ ਵੀ ਇੱਥੋਂ ਕੁ ਮੋੜ ਲੈਣਾ ਇਹਨੇ, ਬਿਲਕੁਲ ਗੁਲਾਈ ਕਰਨੀ ਸ਼ੁਰੂ ਕਰਤੀ ਆ।
ਵੇਖੋ ਸੰਧੂ ਸਾਹਿਬ ਭਾਰੀ ਬਾਡੀ 'ਚ ਬਣੂਗਾ ਕਿਸੇ ਦਿਨ ਨੂੰ ਮਾਲੀ ਜਿੱਦਣ ਤਿਆਰ ਹੁੰਦਾ ਹੈ।
ਹਾਂ, ਸੋ ਕੱਟੇ ਦੀ ਉਮਰ ਹੋਏਗੀ ਇੱਕ ਸਾਲ ਕ?
1 ਸਾਲ ਦੇ ਲਗਭਗ ਹੈਗਾ।
ਠੀਕ ਹੈ ਜੀ, ਸਾਲ ਕੁ ਉਮਰ ਜਿਹੜੀ ਆ ਦੋਸਤੋ ਕੱਟੇ ਦੀ ਆ, ਠੀਕ ਹੈ।
ਹਾਂ ਬਿਲਕੁਲ ਸੂਸਾ ਲੈਣ ਲੱਗ ਗਿਆ।
ਬਾਕੀ ਸੂਹ ਸਾਹ ਵੀ ਲੈਣ ਲੱਗ ਪਿਆ, ਵੇਖੋ। ਹਾਂ, ਆਹ ਦੇਖੋ, ਠੀਕ ਆ, ਮਾਲੀ ਪੂਰਾ ਤਿਆਰ ਹੋ ਜਾਊਗਾ ਦੋਸਤੋ।
ਹਾਂ, ਇਧਰੋਂ ਕਵਰ ਕਰ ਦਿਓ ਇਹਨੂੰ, ਇਧਰੋਂ ਕਵਰ ਕਰ ਦਿਓ ਇਹਨੂੰ ਥੋੜਾ।
ਜਿਹੜੇ ਵੀਰ ਨੇ ਥੋੜਾ ਵੱਡਾ ਖਰੀਦਣਾ ਤੇ ਤੁਸੀਂ ਝਾਕ ਰੱਖਦੇ ਜੇ, ਤੇ ਛੋਟਾ ਮਾਲੀ ਵੀ ਆਪਦੇ ਹੱਥੀਂ ਤਿਆਰ ਕਰ ਸਕਦੇ ਜੇ।
ਹਾਂ ਹਾਂ
ਬਿਲਕੁਲ ਛੋਟਾ ਮਾਲੀ ਆ ਤੇ ਸਾਲ ਕੁ ਦੀ ਉਮਰ ਆ, ਟੈਸਟੀ ਟੁਸਟੀਕਲ ਬਿਲਕੁਲ ਸਟੇਟ ਆ।
ਤੇ ਪੂਛ ਵੀ ਲੰਬਾਈ ਦੇ ਵਿੱਚ, ਅਗਲੇ ਪੈਰਾਂ ਤੇ ਜਵਾਬ ਤੁਹਾਨੂੰ ਮਿਲ ਜੂਗਾ, ਮਗਰਲੇ ਪੈਰ ਧੋਤੇ ਨਜ਼ਰ ਆ ਰਹੇ ਨੇ, ਅਗਲੇ ਪੈਰਾਂ ਦੇ ਜਵਾਬ ਹੈਗਾ, ਠੀਕ ਆ। ਸੋ ਟੇਢੇ ਕੱਟ ਦੇ ਵਿੱਚ ਆ, ਬਹੁਤ ਵੀਰ ਪਸੰਦ ਕਰਦੇ ਆ ਟੇਢੇ ਕੱਟ ਦੇ ਵਿੱਚ ਮਾਲੀ ਕੱਟਾ ਖਰੀਦਣਾ। ਸੋ ਉਹਨਾਂ ਵੀਰਾਂ ਲਈ ਜਿਹੜਾ ਤੋਹਫਾ ਚੀਜ਼ ਹੈ, ਠੀਕ ਆ, ਜ਼ਰੂਰ ਤੁਸੀਂ ਖਰੀਦ ਲਿਓ।
ਚੰਗੀ ਬਲੱਡ ਲਾਈਨ ਤੋਂ ਸੰਧੂ ਸਾਹਿਬ।
ਹਾਂ, ਠੀਕ ਹੈ ਜੀ।
ਤੇ ਬਾਕੀ ਇਹਦਾ ਰੇਟ ਬਿਲਕੁਲ ਵਾਜਬ ਆ।
ਹਾਂਜੀ।
ਸੰਧੂ ਸਾਹਿਬ 10,500 ਰੁਪਇਆ, 500 ਰੁਪਇਆ ਛੋੜ ਹੋਊਗੀ, 10,000 ਦਾ ਕੱਟਾ ਦੇਵਾਂਗੇ।
ਠੀਕ ਆ, 10,500 ਚ, 10,000।
10.5 ਚ।
ਠੀਕ ਹੈ ਜੀ, 10,500 ਦੇ ਵਿੱਚ ਦੋਸਤੋ ਜਿਹੜਾ ਇਹ ਕੱਟਾ ਤੁਹਾਨੂੰ ਮਿਲ ਜੂਗਾ, ਠੀਕ ਆ। ਸੋ ਕਾਫੀ ਸੋਹਣੀ ਬਲੱਡ ਲਾਈਨ ਦੇ ਵਿੱਚ ਵੀ ਹੋ ਸਕਦਾ ਦੋਸਤੋ, ਕਿਉਂਕਿ ਆਪਾਂ ਨੂੰ ਫਾਦਰ ਇਸ ਦਾ ਸ਼ੋਰ ਨਹੀਂਗਾ, ਪਰ ਕਰੈਕਟਰ ਵੇਖ ਕੇ ਲੱਗਦਾ, ਮਾਰਕਿੰਗ ਵੇਖ ਕੇ ਲੱਗਦਾ ਕਿਸੇ ਚੰਗੇ ਬੁੱਲ ਦਾ ਜਿਹੜਾ ਇਹ ਬੱਚਾ ਹੋਊਗਾ, ਠੀਕ ਆ। ਸੋ ਟੇਢੇ ਕੱਟ ਦੇ ਵਿੱਚ ਆ, 10,500 ਜਿਹੜੀ ਦੋਸਤੋ ਇਹਦੀ ਕੀਮਤ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਅੱਜ ਫਿਲਹਾਲ ਪਸ਼ੂ ਤੁਹਾਨੂੰ ਜਿਹੜੇ ਦੋਸਤੋ ਇਹ ਚਾਰ ਨਗ ਦਿਖਾਉਣੇ ਸੀਗੇ, ਠੀਕ ਆ, ਜਿਹਦੇ 'ਚ ਇੱਕ ਝੋਟੀ ਆ, ਇੱਕ ਮੱਝ ਆ, ਬਿਲਕੁਲ ਤਾਜ਼ੇ ਸੂਏ ਨੇ, ਹਫਤੇ ਦੇ ਅੰਦਰ ਬਾਹਰ ਸੂਏ ਨੇ, ਦੋ ਮਗਰ ਮੇਲ ਕਾਫ ਨੀਲੀ ਰਾਵੀ ਦੇ ਜਿਹੜੇ ਕੱਟੇ ਤੁਹਾਨੂੰ ਦਿਖਾਤੇ ਆ, ਠੀਕ ਆ।
ਬਾਕੀ ਸੰਧੂ ਸਾਹਿਬ ਆਪਾਂ ਤਿੰਨਾਂ ਪਸ਼ੂਆਂ ਦੀ ਜਿਹੜੀ ਥਣ ਦੀ ਚੁਆਈ ਦੀ ਗਰੰਟੀ ਆਪਣੀ ਫੁੱਲ ਰਹੂਗੀ।
ਠੀਕ ਹੈ ਭਰਾ ਜੀ,
ਕੋਈ ਵੀ ਆਨਲਾਈਨ ਸੌਦਾ ਕਰਦੇ, ਜਿਹੜਾ ਦੁੱਧ ਆ ਉਹ ਵੀ ਪੂਰਾ ਮਿਲੂਗਾ।
ਠੀਕ ਹੈ ਜੀ।
ਹਾਂਜੀ।
ਸੋ ਨੰਬਰ ਹਰਵੇਲ ਬੋਲ ਦਿਓ ਆਪਣਾ।
9906388025, 9906382025।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਚਾਰ ਨਗ ਦਿਖਾਤੇ ਆ ਦੋਸਤੋ, ਚਾਰੇ ਨਗਾਂ ਦੀ ਤਸੱਲੀ ਕਰ ਸਕਦਾ ਕੋਈ ਵੀਰ ਜਿਹੜਾ ਪਸ਼ੂ ਦੁੱਧ ਤੇ, ਆਪਾਂ ਹਰ ਵਾਰ ਕਹਿੰਦੇ ਹਾਂ ਆਪਦੀ ਚੋ ਕੇ ਤਸੱਲੀ ਕਰ ਲੇ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਲੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।